ਰਹੇ ਹੋ ਦੇਸ਼ ਦੁਨੀਆ ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰਣਦੇਓ। ਜਿਸ ਤਰ੍ਹਾਂ ਆਖਿਆ ਜਾਂਦਾ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਉਹ ਗਹਿਣਾ ਜਿਹਨੂੰ ਮਤਲਬ ਪਾ ਕੇ ਇਹ ਜਿਹੜਾ ਨੌਜਵਾਨਾਂ ਦੇ ਵਿੱਚ ਆ ਜਾਂ ਵਿਦਿਆਰਥੀਆਂ ਦੇ ਵਿੱਚ ਆ ਸਾਡਾ ਇੱਕ ਨਿਖਾਰ ਆਉਂਦਾ, ਪਰਸਨੈਲਿਟੀ ਡਿਵੈਲਪਮੈਂਟ ਹੁੰਦੀ ਆ। ਸਾਡੇ ਦੋਰਾਹਾ ਸ਼ਹਿਰ ਦੇ ਵਿੱਚ ਐਜੂਕੇਸ਼ਨ ਦਾ ਹੱਬ ਆ, ਇੱਥੇ ਕਾਲਜ ਵੀ ਨੇ ਅਤੇ ਇੱਥੇ ਵੱਡੇ ਵੱਡੇ ਲੈਵਲ ਦੇ ਸਕੂਲ ਵੀ ਨੇ, ਜਿਨ੍ਹਾਂ ਦੇ ਵਿੱਚੋਂ Saraswati model school senior secondary school model, ਜਿਹਨੂੰ ਪ੍ਰਿੰਸੀਪਲ ਪ੍ਰੀਤਿਸ਼ ਦੇਸਾਈ ਆਪਣੀ ਸਖਤ ਮਿਹਨਤ ਦੇ ਨਾਲ ਚਲਾ ਰਹੇ ਨੇ, ਬੜੀਆਂ ਮੱਲਾਂ ਮਾਰ ਰਹੇ ਨੇ। ਸਾਡੇ ਹਲਕੇ ਦੀ ਸਿਰਕੱਢ ਵਿੱਦਿਅਕ ਸੰਸਥਾ ਅੱਜ ਇਹਨਾਂ ਦੇ ਨਾਲ ਐਜੂਕੇਸ਼ਨ ਦੇ ਨਾਲ ਸੰਬੰਧਿਤ, ਇਹਨਾਂ ਦੇ ਟੀਚਿੰਗ ਸਟਾਫ ਦੇ ਨਾਲ, ਇਹਨਾਂ ਦੇ ਵਿਦਿਆਰਥੀਆਂ ਦੇ ਸੰਬੰਧਿਤ ਅਤੇ ਜੋ ਇਹਨਾਂ ਦੇ ਸਕੂਲ ਨੇ ਵਿੱਦਿਅਕ ਖੇਤਰ, ਖੇਡਾਂ ਦੇ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਨੇ, ਉਹਨਾਂ 'ਤੇ ਵਿਚਾਰਾਂ ਕਰਾਂਗੇ। ਅਸੀਂ ਪ੍ਰਿੰਸੀਪਲ ਸਾਹਿਬ, ਸਾਡੇ ਦੇਸ਼ ਦੁਨੀਆ ਅਦਾਰੇ ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਗੱਲ ਕਰੀਏ ਸਰ, ਤੁਸੀਂ ਇੱਥੇ ਸਕੂਲ ਆ ਜਿਹੜਾ ਚਲਾ ਰਹੇ ਹੋ, ਵੱਡਾ ਇਹਦਾ ਨਾਮ ਆ ਸਾਡਾ ਹਲਕਾ ਪਾਇਲ ਦੇ ਵਿੱਚ, ਖਾਸ ਕਰਕੇ ਸ਼ਹਿਰ ਦੋਰਾਹਾ ਦੇ ਵਿੱਚ। ਅਸੀਂ ਪਹਿਲਾਂ ਤੁਹਾਡੇ ਤੋਂ ਇਹ ਜਾਣਕਾਰੀ ਲੈਣਾ ਚਾਹਾਂਗੇ ਕਿ ਇਸ ਸਕੂਲ ਨੂੰ ਕਿਹਨਾਂ ਨੇ ਚਲਾਇਆ ਅਤੇ ਇਹ ਜਿਹੜੀ ਵਿੱਦਿਅਕ ਸੰਸਥਾ ਦੀ ਸਥਾਪਨਾ ਕਦੋਂ ਹੋਈ ਅਤੇ ਇਹਦੀ ਕਿਉਂ ਲੋੜ ਪਈ?
ਮੈਂ ਸਭ ਤੋਂ ਪਹਿਲਾਂ ਤਾਂ Desh Duniya ਨਿਊਜ਼ ਚੈਨਲ ਦੇ ਸਰੋਤਿਆਂ ਨੂੰ ਵਿਸਾਖੀ ਦੀ ਬਹੁਤ ਬਹੁਤ ਵਧਾਈ ਦਿੰਦਾ। ਨਾਲ ਹੀ ਮੈਂ ਇਸ ਸੰਸਥਾ ਬਾਰੇ ਆਪ ਸਭ ਨੂੰ ਦੱਸਦਾ ਕਿ ਇਹ ਸੰਨ ਉੱਨੀ ਸੌ ਉਣਾਸੀ ਦੇ ਵਿੱਚ ਹੋਂਦ ਦੇ ਵਿੱਚ ਆਈ ਅਤੇ ਇਸ ਨੂੰ Saraswati model educational management society ਦੁਆਰਾ ਚਲਾਇਆ ਜਾ ਰਿਹਾ। ਸੋ ਇਸ ਸੰਸਥਾ ਦੇ ex principal Shri D S Gusai ji ਨੇ ਦੋ ਹਜ਼ਾਰ ਸੋਲਾਂ ਤੱਕ ਬਤੌਰ ਪ੍ਰਿੰਸੀਪਲ ਇੱਥੇ ਅਹੁਦਾ ਸੰਭਾਲਿਆ ਅਤੇ ਉਹਨਾਂ ਦੀ ਏਬਲ ਗਾਈਡੈਂਸ ਦੇ ਵਿੱਚ ਇਹ ਸਕੂਲ ਜੋ ਹੈ ਉਹ ਬਹੁਤ ਤਰੱਕੀ ਵੱਲ ਗਿਆ। ਸੋ ਹੁਣ ਮੈਂ ਪ੍ਰੀਤੀਸ਼ ਗੁਸਾਈ ਇਸ ਸਕੂਲ ਦਾ ਪ੍ਰਿੰਸੀਪਲ ਵਜੋਂ ਮੈਂ ਇਸ ਸਕੂਲ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਅਤੇ ਇਸ ਸਕੂਲ 'ਚ ਮੈਂ ਤੁਹਾਨੂੰ ਦੱਸਾਂ ਕਿ ਸਾਡੇ ਕਈ ਰਿਕਾਰਡ ਨੇ ਜੋ ਇਲਾਕੇ ਦੇ ਵਿੱਚ ਉਹ ਨਾ ਸਿਰਫ ਪੜ੍ਹਾਈ ਦੇ ਵਿੱਚ ਬਲਕਿ ਖੇਡਾਂ ਦੇ ਵਿੱਚ ਵੀ ਰਹੇ ਨੇ। ਜੇ ਮੈਂ ਰੀਸੈਂਟ ਜੋ ਹੈ ਰਿਜ਼ਲਟਸ ਦੇ ਉੱਤੇ ਗੱਲ ਕਰਾਂ ਤਾਂ ਹੰਡਰਡ ਪਰਸੈਂਟ ਜੋ ਨੇ ਉਹ ਇਸ ਦੇ ਨਤੀਜੇ ਰਹੇ ਨੇ। ਸਕੂਲ ਦਾ ਜੋ ਰਿਕਾਰਡ ਰਿਹਾ ਹੈ ਉਹ ਮੈਕਸੀਮਮ ਮੈਰਿਟਸ ਦਾ, ਜੋ ਕਿ ਸ਼ੁਰੂ ਤੋਂ ਹੀ ਸੰਨ ਦੋ ਹਜ਼ਾਰ ਉੱਨੀ ਦੇ ਵਿੱਚ ਸਕੂਲ ਦੇ ਵਿੱਚ ਛੇ ਲੜਕੀਆਂ ਨੇ ਪੰਜਾਬ ਦੇ ਵਿੱਚ ਦਸਵਾਂ, ਤੇਰ੍ਹਵਾਂ ਅਤੇ ਸੋਲ੍ਹਵਾਂ ਸਥਾਨ ਜੋ ਹੈ ਉਹ ਹਾਸਲ ਕੀਤਾ ਸੀ। ਸੋ ਜੋ ਕਿ ਇੱਕ ਤਹਿਸੀਲ ਦੇ ਵਿੱਚ ਰਿਕਾਰਡ ਵੀ ਹੈ।
ਪ੍ਰਿੰਸੀਪਲ ਸਾਹਿਬ, ਇਹ ਨਾਲ ਦੀ ਨਾਲ ਗੱਲਾਂ ਚੱਲਦੀਆਂ ਰਹਿਣਗੀਆਂ ਆਪਣੀਆਂ, ਅਤੇ ਜੋ ਤੁਸੀਂ ਗੱਲ ਕੀਤੀ ਹੈ ਕਿ ਇਹਦੀ ਇੱਕ ਮੈਨੇਜਿੰਗ ਕਮੇਟੀ ਆ ਜਿਹੜੀ ਬਤੌਰ ਇਹਨੂੰ ਚਲਾ ਰਹੀ ਆ, ਕੌਣ ਨੇ ਪ੍ਰਧਾਨ ਅਤੇ ਕਿੰਨ ਕੀ ਨਾਮ ਆ ਉਹਨਾਂ ਦਾ ਜਿਨ੍ਹਾਂ ਨੇ ਇਹਨੂੰ ਸੰਸਥਾ ਨੂੰ ਪਹਿਲਾਂ ਪਹਿਲਾਂ ਚਲਾਇਆ, ਅਤੇ ਤੁਹਾਡੇ ਰਿਲੇਸ਼ਨ ਦੇ ਵਿੱਚੋਂ ਕੀ ਲੱਗਦੇ ਨੇ?
ਜੀ? ਜੋ ਸ਼੍ਰੀ ਡੀ ਐਸ ਗੁਸਾਈ ਜੀ ਨੇ ਉਹ ਮੇਰੇ ਪਿਤਾ ਜੀ ਨੇ ਅਤੇ ਸਾਡੀ ਇਸ ਕਮੇਟੀ ਦੇ ਵਿੱਚ retired headmaster Shri M L Goyal ji, ਜੋ ਕਿ ਡਾਇਰੈਕਟਰ ਵਜੋਂ ਇਸ ਸੰਸਥਾ ਨੂੰ ਆਪਣੀ ਗਾਈਡੈਂਸ ਦੇ ਰਹੇ ਨੇ। ਨਾਲ ਹੀ ਇਸ ਸੰਸਥਾ ਦੇ secretary professor M S Bhandari ji, ਜੋ ਕਿ ਗੁਰੂ ਨਾਨਕ ਨੈਸ਼ਨਲ ਕਾਲਜ ਵਿੱਚ ਪ੍ਰੋਫੈਸਰ ਵਜੋਂ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ, ਨਾਲ ਹੀ ਨਾਲ ਉਹ ਐਕਸ ਆਫੀਸ਼ੀਏਟਿੰਗ ਪ੍ਰਿੰਸੀਪਲ ਵੀ ਉਸ ਕਾਲਜ ਦੇ ਰਹੇ ਨੇ, ਉਹ ਵੀ ਇਸ ਸੰਸਥਾ ਦੇ ਸੈਕਟਰੀ ਨੇ। ਨਾਲ ਮਿਸਿਸ ਆਸ਼ਾ ਗੁਸਾਈ ਜੀ, ਜੋ ਕਿ ਇਸ ਸੰਸਥਾ ਦੇ ਮੈਨੇਜਰ ਨੇ। ਸੁਰਿੰਦਰ ਸਿੰਘ ਰਾਵਤ ਜੀ ਇਸ ਸੰਸਥਾ ਦੇ ਜੋ ਨੇ ਉਹ ਮੈਂਬਰ ਨੇ। ਨਾਲ ਹੀ ਨਾਲ ਮੈਂ ਦੱਸ ਦਿਆਂ ਕਿ ਇਹ ਸੰਸਥਾ ਦੇ ਵਿੱਚ ਸਾਰੇ ਹੀ ਜੋ ਮੈਂਬਰ ਸਾਹਿਬਾਨ, ਅਹੁਦੇਦਾਰ ਹਨ, ਉਹ ਪੂਰਾ ਆਪਣੇ ਇਸ ਸੰਸਥਾ ਦੇ ਵਿੱਚ ਆਪਣਾ ਯੋਗਦਾਨ ਹਰ ਤਰ੍ਹਾਂ ਦਾ ਜੋ ਹੈ, ਇਸ ਸੰਸਥਾ ਨੂੰ ਕਿਸ ਤਰ੍ਹਾਂ ਹੋਰ ਅੱਗੇ ਲਿਜਾਇਆ ਜਾ ਸਕਦਾ, ਉਹ ਆਪਣਾ ਯੋਗਦਾਨ ਹਮੇਸ਼ਾ ਦਿੰਦੇ ਨੇ।
ਜਿਨ੍ਹਾਂ ਦਾ ਨਾਮ ਲਿਆ, ਬੜੀਆਂ ਪ੍ਰਮੁੱਖ ਸ਼ਖਸੀਅਤਾਂ ਨੇ, ਐਜੂਕੇਸ਼ਨ ਦੇ ਵਿੱਚ ਉਹਨਾਂ ਦੀਆਂ ਵੱਡੀਆਂ ਦੇਣਾਂ ਨੇ ਹਲਕੇ ਨੂੰ। ਤਨ ਮਨ ਧਨ ਦੇ ਨਾਲ ਤੁਹਾਡੇ ਜਿਹੜੇ ਟਰੱਸਟੀਸ ਮੈਂਬਰ ਨੇ, ਉਹ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਣ ਦੇ ਯੋਗ ਉਪਰਾਲੇ ਪ੍ਰਿੰਸੀਪਲ ਸਾਹਿਬ ਕਰ ਰਹੇ ਨੇ। ਜ਼ਰੂਰ ਪਤਾ ਕਰਾਂਗਾ ਕਿ ਬਹੁਤ ਸਕੂਲ ਨੇ, ਬਹੁਤ ਵਧੀਆ ਲੈਵਲ 'ਤੇ ਐਜੂਕੇਸ਼ਨ ਹੱਬ ਆ ਇਹ ਦੋਰਾਹਾ, ਤੁਹਾਨੂੰ ਕਿਉਂ ਲੋੜ ਮਹਿਸੂਸ ਹੋਈ?
ਵਿੱਦਿਆ ਜੋ ਹੈ ਉਹ ਇੱਕ ਇਨਸਾਨ ਦਾ ਜੋ ਮਨ ਹੈ, ਉਹ ਉਸ ਨੂੰ ਰੁਸ਼ਨਾਉਣ ਦੇ ਵਿੱਚ ਜੋ ਇੱਕ ਅਹਿਮ ਯੋਗਦਾਨ ਉਸਦਾ ਰਹਿੰਦਾ। ਸੋ ਵਿੱਦਿਆ ਹੀ ਹੈ ਜੋ ਕਿਸੇ ਇਨਸਾਨ ਨੂੰ ਸਹੀ ਰਾਹ ਪਾਉਂਦੀ ਹੈ, ਉਹਨੂੰ ਇੱਕ ਨਵੀਂ ਸੋਚ ਦਿੰਦੀ ਹੈ। ਸੋ ਅਸੀਂ ਜੇ ਗੱਲ ਕਰੀਏ, ਸਕੂਲ ਦੇ ਵਿੱਚ ਇੱਕ ਬੱਚਾ ਜਦੋਂ ਦਾਖਲ ਹੁੰਦਾ ਹੈ, ਸੋ ਪਹਿਲਾਂ ਤਾਂ ਉਸਦੀ ਮਾਂ ਹੈ ਜੋ ਉਸਨੂੰ ਜਨਮ ਦਿੰਦੀ ਹੈ, ਜੋ ਉਸਨੂੰ ਤੁਰਨਾ ਸਿਖਾਉਂਦੀ ਹੈ। ਉਸਦਾ ਪਿਤਾ ਉਂਗਲ ਫੜ ਕੇ ਉਸਨੂੰ ਤੁਰਨਾ ਸਿਖਾਉਂਦਾ। ਫਿਰ ਜਦੋਂ ਬੱਚਾ ਉਹ ਸਕੂਲ ਦੇ ਵਿੱਚ ਆਉਂਦਾ ਹੈ ਤਾਂ ਉਸਦਾ ਅਧਿਆਪਕ ਉਸਦਾ ਗੁਰੂ ਹੀ ਹੁੰਦਾ ਜੋ ਉਸਨੂੰ ਤੁਰਨਾ ਹੀ ਨਹੀਂ ਬਲਕਿ ਜ਼ਿੰਦਗੀ ਦੇ ਵਿੱਚ ਕਿਵੇਂ ਤੁਰਨਾ ਅਤੇ ਅੱਗੇ ਵਧਣਾ ਉਹ ਸਿਖਾਉਂਦਾ। ਸੋ ਇਸ ਦੇ ਵਿੱਚ ਜੋ ਹੈ ਵਿੱਦਿਆ ਉਸ ਦਾ ਇੱਕ ਅਹਿਮ ਯੋਗਦਾਨ। ਤਾਂ ਉਹ ਵਿੱਦਿਆ ਜੋ ਹੈ ਉਹ ਆਪਣੇ ਅਧਿਆਪਕ ਤੋਂ ਹੀ ਪ੍ਰਾਪਤ ਕਰਦਾ ਹੈ। ਅਧਿਆਪਕ ਜੋ ਹੈ ਉਹ ਇੱਕ ਅਹਿਮ ਰੋਲ ਨਿਭਾਉਂਦਾ ਹੈ ਆਪਣੇ ਜੋ ਹੈ ਵਿਦਿਆਰਥੀ ਨੂੰ ਜਾਂ ਬੱਚੇ ਨੂੰ, ਤਾਂ ਕਿ ਉਹ ਬੱਚਾ ਆਪਣੀ ਜ਼ਿੰਦਗੀ 'ਚ ਕਾਬਲ ਬਣ ਸਕੇ। ਸੋ ਇਸ ਸਕੂਲ ਦਾ ਜੋ ਵਿਜ਼ਨ ਹੈ ਕਿ ਇਹੀ ਹੈ ਕਿ ਕੋਈ ਵੀ ਜੋ ਬੱਚਾ ਹੈ ਉਹ ਇਸ ਜੋ ਸਿੱਖਿਆ ਤੋਂ ਹੈ ਉਹ ਵਾਂਝਾ ਨਾ ਰਹੇ। ਐਜੂਕੇਸ਼ਨ ਫॉर ਐਟਰਨਿਟੀ ਜੋ ਸਾਡਾ ਵਿਜ਼ਨ ਵੀ ਹੈ ਅਤੇ ਮਿਸ਼ਨ ਵੀ ਹੈ। ਅਤੇ ਇਸ ਨੂੰ ਦੇਖਦੇ ਹੋਏ ਜੋ ਹੈ ਇਸ ਸੰਨ ਉੱਨੀ ਸੌ ਉਣਾਸੀ ਦੇ ਵਿੱਚ ਇਸ ਸਕੂਲ ਨੂੰ ਜੋ ਹੈ ਇਸ ਸਮਾਜ ਨੂੰ, ਇਸ ਇਲਾਕੇ ਨੂੰ ਜੋ ਹੈ ਉਹ ਸਮਰਪਿਤ ਕੀਤਾ ਗਿਆ।
ਚੀਜ਼ ਦੀ ਲੋੜ ਬਹੁਤ ਸੋਹਣੇ ਵੀ ਦੇਖੋ, ਇੱਕ ਵੱਡੀ ਲੋੜ ਸੀਗੀ ਬੱਚਿਆਂ ਦੇ ਵਿੱਚ ਸਰਬਪੱਖੀ ਵਿਕਾਸ ਕਰਨ ਦੇ ਲਈ। ਦੇਖੋ, ਅਧਿਆਪਕ ਹੀ ਅਸਰ ਜਿਹੜਾ ਇੱਕ ਮੋਮਬੱਤੀ ਦੀ ਤਰ੍ਹਾਂ ਜਲ ਕੇ ਆਪ ਪ੍ਰਕਾਸ਼ ਪੈਦਾ ਕਰਦਾ, ਠੀਕ ਹੈ। ਕ੍ਰਾਈਟੇਰੀਆ ਕੀ ਰੱਖਿਆ ਗਿਆ? ਕਿੰਨੇ ਅਧਿਆਪਕ ਨੇ, ਕਿੰਨੇ ਸਟੂਡੈਂਟ ਨੇ, ਕਿਸ ਤਰ੍ਹਾਂ ਦੇ ਕੁਆਲੀਫਾਈਡ ਅਧਿਆਪਕ ਤੁਸੀਂ ਜਿਹੜੇ ਉਹ ਇੱਥੇ ਸਕੂਲ ਦੇ ਵਿੱਚ ਅਪੁਆਇੰਟ ਕਰਦੇ ਹੋ?
ਜੀ, ਸਕੂਲ ਦੇ ਵਿੱਚ ਸਾਰੇ ਹੀ ਅਧਿਆਪਕ ਨੇ ਜੋ ਉਹ ਕੁਆਲੀਫਾਈਡ ਨੇ ਅਤੇ ਵੈਲ ਟ੍ਰੇਨਡ ਨੇ, ਅਤੇ ਸਭ ਨੂੰ ਹੀ ਆਪਣੀ ਜੋ ਹੈ ਇਸ ਪ੍ਰਤੀ ਉਹ ਆਪਣੇ ਪ੍ਰੋਫੈਸ਼ਨ ਪ੍ਰਤੀ ਪ੍ਰਤੀ ਡੈਡੀਕੇਟਿਡ ਨੇ।
ਅਤੇ
ਬੀਐਡ ਟੀਚਰ ਹੋਣਗੇ ਤੁਹਾਡੇ ਕੋਲ?
ਸਾਰੇ ਬੀਐਡ ਨੇ ਜੀ, ਸਾਰੇ ਬੀਐਡ ਨੇ। ਇਹ ਅੱਜ ਹੁਣ ਦੇ ਸਮੇਂ ਦੇ ਜਾਂ ਹੁਣ ਦੇ ਦੌਰ ਦੇ ਵਿੱਚ ਜੇ ਮੈਂ ਕਹਾਂ, ਇਹ ਬਹੁਤ ਜ਼ਰੂਰੀ ਹੈ ਕਿ ਅਧਿਆਪਕ ਜੋ ਹੈ ਉਹ ਬੀਐਡ ਜ਼ਰੂਰ ਹੋਵੇ, ਕਿਉਂਕਿ ਬੀਐਡ ਦੇ ਵਿੱਚ ਜਦੋਂ ਉਹ ਇਸ ਸਪੈਸੀਫਿਕ ਜੋ ਕੋਰਸ ਥਰੂ ਜਦੋਂ ਉਹ ਗੋ ਥਰੂ ਹੁੰਦਾ ਹੈ, ਤਾਂ ਉਸ ਨੂੰ ਟੀਚਿੰਗ ਪ੍ਰੈਕਟਿਸ ਦਿੱਤੀ ਜਾਂਦੀ ਹੈ, ਕਿਸ ਤਰ੍ਹਾਂ ਉਹਨੇ ਬੱਚੇ ਨੂੰ ਉਸ ਦੇ ਵਿੱਚ ਕਿਵੇਂ ਡਿਫਰੈਂਟ ਟਾਈਪਸ ਆਫ ਹੈਬਿਟਸ ਨੇ ਜਾਂ ਡਿਫਰੈਂਟ ਟਾਈਪਸ ਆਫ ਉਹਦੀਆਂ, ਉਹਨੂੰ ਕਿਸ ਤਰ੍ਹਾਂ ਉਹਨੂੰ ਮੋਟੀਵੇਟ ਕਰਨਾ, ਕਿਸ ਤਰ੍ਹਾਂ ਉਹਨੂੰ ਅੱਗੇ ਲੈ ਕੇ ਜਾਣਾ, ਉਸ ਨੂੰ ਫੋਕਸ ਕਰਦਾ ਟੀਚਰ।
ਟ੍ਰੇਨਿੰਗ ਹੈ, ਦੇਖੋ ਸਰ, ਕਿਤਾਬਾਂ ਦਾ ਗਿਆਨ ਆ ਜਿੱਥੇ ਜਿੱਥੇ ਜ਼ਰੂਰੀ ਹੈ, ਹੈ ਨਾ? ਅਸੀਂ ਬੱਚਿਆਂ ਨੂੰ ਸਬਜੈਕਟ ਮੈਟਰ ਦੇ ਨਾਲ ਨਾਲ ਸਕੂਲਾਂ ਦੇ ਵਿੱਚ ਤਿਆਰੀ ਕਰਵਾਉਂਦੇ ਰਹਿੰਦੇ ਹਾਂ, ਪਰ ਲੋੜ ਆ ਅੱਜ ਦੇ ਬੱਚੇ ਦਾ ਸਰਬਪੱਖੀ ਵਿਕਾਸ ਕਰਨ ਦੀ, ਉਹਦਾ ਨੈਤਿਕ ਵਿਕਾਸ ਕਰਨ ਦੀ, ਉਹਦਾ ਬੌਧਿਕ ਵਿਕਾਸ ਕਰਨ ਦਾ, ਉਹਦਾ ਸਮਾਜਿਕ, ਧਾਰਮਿਕ ਸਾਰੇ ਤਰ੍ਹਾਂ ਦਾ ਵਿਕਾਸ ਹੋਵੇ, ਉਹ ਖੇਡਾਂ ਦੇ ਵਿੱਚ ਵੀ ਮੱਲਾਂ ਮਾਰੇ। ਪੜ੍ਹਾਈ ਤੋਂ ਇਲਾਵਾ ਕਿਹੜੀਆਂ ਕਿਹੜੀਆਂ ਇੱਥੇ ਐਕਟੀਵਿਟੀਜ਼ ਨੇ ਜਿਹੜੀਆਂ ਤੁਹਾਡੇ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਕਰਵਾਈਆਂ ਜਾਂਦੀਆਂ ਨੇ?
ਜੋ ਇਹ ਸਕੂਲ ਹੈ, ਅਦਰ ਦੈਨ ਰਿਲੀਜਨ ਜੋ ਹੈ, ਇਹ ਅਸੀਂ ਦੇਸ਼ ਭਗਤੀ, ਪੈਟਰੀਓਟਿਜ਼ਮ ਜੋ ਹੈ, ਅਸੀਂ ਉਸ ਨੂੰ ਪ੍ਰਮੋਟ ਕਰਦੇ ਹਾਂ ਕਿ ਧਰਮ ਜੋ ਹੈ ਉਹ ਬੱਚਾ ਆਪਣੇ ਮਾਂ ਬਾਪ ਤੋਂ ਸਿੱਖ ਸਕਦਾ। ਉਹ ਹਰ ਕੋਈ ਹੈ, ਅੱਜ ਕੱਲ੍ਹ ਗੁਰੂ ਘਰ ਜਾਂਦੇ ਆ ਸਭ, ਮੰਦਿਰ ਜਾਂਦੇ ਆ, ਤਾਂ ਉੱਥੋਂ ਉਹ ਚੀਜ਼ਾਂ ਆਟੋਮੈਟਿਕਲੀ ਗ੍ਰਹਿਣ ਕਰ ਲੈਂਦਾ। ਆਪਣੇ ਮਾਂ ਬਾਪ ਸਭ ਤੋਂ ਪਹਿਲਾਂ ਉਹ ਇਸ ਚੀਜ਼ ਨੂੰ ਗ੍ਰਹਿਣ ਕਰਦਾ।
ਬਿਲਕੁਲ।
ਪਰ ਦੇਸ਼ ਪ੍ਰਤੀ ਉਹ ਕਿਵੇਂ ਸੋਚੇਗਾ? ਜੇ ਅਸੀਂ ਗੱਲ ਕਰੀਏ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ,
ਰਾਜਗੁਰੂ ਸੁਖਦੇਵ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ
ਬਿਲਕੁਲ, ਸਰਾਭਾ ਜੀ, ਊਧਮ ਸਿੰਘ ਜੀ। ਸੋ ਜੇ ਧਰਮ ਦੇ ਪਿੱਛੇ ਹੁੰਦੇ ਤਾਂ ਮੈਨੂੰ ਲੱਗਦਾ ਵੀ ਅਸੀਂ ਅੱਜ ਆਜ਼ਾਦ ਨਾ ਹੁੰਦੇ।
ਹਾਂ, ਬਿਲਕੁਲ ਸਰ, ਬਿਲਕੁਲ।
ਸੋ ਇਹ ਓਬਵੀਅਸਲੀ ਸਭ ਪੜ੍ਹਦੇ ਨੇ, ਸਭ ਨੂੰ ਇਸ ਚੀਜ਼ ਦਾ ਪਤਾ ਵੀ ਹੈ ਕਿ ਸਰਦਾਰ ਭਗਤ ਸਿੰਘ ਜੀ ਖਾਸ ਕਰ ਮੈਂ ਕਹੂੰਗਾ, ਕਿਉਂਕਿ ਉਹਨਾਂ ਦੇ ਜੋ ਫੈਨਸ ਨੇ, ਉਹਨਾਂ ਦੇ ਫੋਲੋਅਰਸ ਨੇ, ਜੋ ਉਹਨਾਂ ਨੂੰ ਆਪਣਾ ਰੋਲ ਮਾਡਲ ਮੰਨਦੇ ਨੇ, ਉਹ ਗਿਣਤੀ 'ਚ ਬਹੁਤ ਜ਼ਿਆਦਾ ਨੇ ਕਿਸੇ ਵੀ ਅਦਰ ਮਾਰਟੀਅਰ ਤੋਂ।
ਬਿਲਕੁਲ।
ਤਾਂ ਮੈਂ ਦੱਸ ਦਿਆਂ ਕਿ ਭਗਤ ਸਿੰਘ ਜੀ ਹਮੇਸ਼ਾ ਆਪਣੀ ਜੇਬ 'ਚ ਕਿਤਾਬ ਰੱਖਦੇ ਸੀ, ਇੱਕ ਡਿਕਸ਼ਨਰੀ ਆਪਣੀ ਜੇਬ 'ਚ ਰੱਖਦੇ ਸੀ।
ਹੂੰ
ਉਹਨਾਂ ਦੇ ਵਿੱਚ ਸਿੱਖਣ ਦੀ ਚਾਹ ਸੀ। ਸੋ ਉਹਨਾਂ ਦੀ ਜੋ ਸੋਚ ਸੀ, ਉਹ ਸੋਚ ਕੁਛ ਤਾਂ ਉਹਨਾਂ ਨੇ ਸਰਕਮਸਟੈਂਸਿਸ ਨੂੰ ਦੇਖਿਆ ਅਤੇ ਕੁਛ ਉਹਨਾਂ ਨੇ ਕਿਤਾਬਾਂ ਤੋਂ ਗ੍ਰਹਿਣ ਕੀਤਾ। ਸੋ ਵਿੱਦਿਆ ਦਾ ਉਹਨਾਂ ਦੇ ਜੀਵਨ 'ਚ ਵੀ ਬਹੁਤ ਯੋਗਦਾਨ ਰਿਹਾ ਅਤੇ ਅੱਜ ਦਾ ਦਿਨ ਹੈ, ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਨਮਨ ਕਰਦੇ ਹਾਂ।
ਨਮਨ ਕਰਦੇ ਹਾਂ ਉਹਨਾਂ ਦੀ ਸ਼ਹੀਦੀ ਨੂੰ, ਨਤਮਸਤਕ ਹੁੰਦੇ ਹਾਂ। ਕੁਰਬਾਨੀਆਂ, ਸੂਰਬੀਰਾਂ ਦੀ ਕੁਰਬਾਨੀਆਂ। ਦੇਖੋ, ਤੁਹਾਡੇ ਸਕੂਲ ਦੇ ਵਿੱਚ ਇਸ ਤਰ੍ਹਾਂ ਦੇ ਲੈਸਨ ਨੇ ਜਿਹੜੇ ਉਹ ਮਤਲਬ ਕਰਵਾਏ ਜਾਂਦੇ ਨੇ, ਭਗਤ ਸਿੰਘ ਬਣ ਕੇ ਬੱਚੇ ਅੱਗੇ ਪ੍ਰਮੋਟ ਕਰਦੇ ਨੇ, ਕਰਤਾਰ ਸਿੰਘ ਬਣ ਕੇ ਪ੍ਰਮੋਟ ਕਰਦੇ ਨੇ। ਤੁਸੀਂ ਆਖਿਆ ਕਿ ਧਾਰਮਿਕ ਸਿੱਖਿਆ ਤਾਂ ਬੱਚਾ ਚਲੋ ਘਰੋਂ ਵੀ ਗ੍ਰਹਿਣ ਕਰ ਲੈਂਦਾ, ਆਪਣੇ ਪਿੰਡਾਂ ਦੇ ਵਿੱਚੋਂ ਵੀ, ਚਲੋ ਉਹ ਵੀ ਤੁਸੀਂ ਇੱਥੇ ਐਕਟੀਵਿਟੀਜ਼ ਆ ਜਿਹੜੀਆਂ ਵੱਖ-ਵੱਖ ਕਰਵਾਉਂਦੇ ਰਹਿੰਦੇ ਹੋ। ਹੋਰ ਕਿਹੜੀਆਂ ਐਕਟੀਵਿਟੀ ਨੇ ਜਿਹੜੀਆਂ ਬੱਚਿਆਂ ਦੀ ਮਤਲਬ ਸਰਬਪੱਖੀ ਵਿਕਾਸ ਦੇ ਵਿੱਚ ਸਹਾਈ ਹੋ ਸਕਦੀਆਂ ਨੇ?
ਦੇਖੋ, ਜਿਹੜੇ ਜਿੰਨੇ ਵੀ ਸਾਡੇ ਰਾਸ਼ਟਰ ਜੋ ਕ੍ਰਾਂਤੀਕਾਰੀ ਨੇ, ਜਿੰਨੇ ਸਾਡੇ ਰਾਸ਼ਟਰ ਨੇਤਾ ਰਹੇ ਨੇ, ਸਾਡੇ ਰਾਜਨੇਤਾ, ਸਾਡੇ ਪ੍ਰਾਈਮ ਮਿਨਿਸਟਰ, ਸਾਡੇ ਪ੍ਰੈਜ਼ੀਡੈਂਟਸ, ਖਾਸ ਕਰ ਮੈਂ ਗੱਲ ਕਰੂੰਗਾ ਡਾਕਟਰ ਏ ਪੀ ਜੇ ਅਬਦੁਲ ਕਲਾਮ ਜੀ ਦੀ। ਸੋ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ, ਹਾਲਾਂਕਿ ਉਹ ਸੁਪਰੀਮ ਸਿਟੀਜ਼ਨ ਰਹੇ ਨੇ ਭਾਰਤ ਦੇ ਪਹਿਲੇ ਸਿਟੀਜ਼ਨ ਮੈਂ ਕਹੂੰਗਾ ਕਿ ਜਿਹੜਾ ਜਿਨ੍ਹਾਂ ਨੂੰ ਕਿ ਸਭ ਤੋਂ ਜ਼ਿਆਦਾ ਰਿਸਪੈਕਟ ਪ੍ਰਾਪਤ ਹੁੰਦੀ ਹੈ। ਸੋ ਉਹਨਾਂ ਨੇ ਵੀ ਆਪਣੀ ਕਈ ਇੰਟਰਵਿਊਜ਼ 'ਚ ਕਿਹਾ ਕਿ ਮੈਂ ਅਧਿਆਪਕ ਬਣਨਾ ਪਸੰਦ ਕਰਾਂਗਾ। ਸੋ ਇੱਕ ਕਿਸੇ ਆਪਣੀ ਸਟੋਰੀ 'ਚ ਉਹ ਦੱਸਦੇ ਨੇ ਕਿ ਮੈਂ ਪਾਇਲਟ ਦੇ ਲਈ ਟਰਾਈ ਕੀਤਾ ਸੀ, ਬਟ ਬਟ I couldn't. ਤਾਂ ਉਹਨਾਂ ਨੇ ਇੱਕ ਮੈਸੇਜ ਵੀ ਦਿੱਤਾ ਜੋ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਹੈ ਸਾਡੇ ਬੱਚਿਆਂ ਲਈ, ਕਿ ਉਹਨਾਂ ਨੂੰ ਰਿਜੈਕਸ਼ਨ ਫੇਸ ਕਰਨੀ ਆਉਣੀ ਚਾਹੀਦੀ ਹੈ। ਅਸੀਂ ਦੇਖਦੇ ਹਾਂ ਅੱਜ ਕੱਲ੍ਹ ਬੱਚੇ ਸਾਡੇ ਇਮੋਸ਼ਨਲੀ ਬਹੁਤ ਵੀਕ ਨੇ, ਉਹ ਰਿਜੈਕਸ਼ਨ ਫੇਸ ਹੀ ਨਹੀਂ ਕਰ ਸਕਦੇ। ਉਹਨਾਂ ਨੂੰ ਜੇ ਮਾਰਕਸ ਨਹੀਂ ਚੰਗੇ ਮਿਲੇ ਜਾਂ ਉਹਨਾਂ ਨੂੰ ਕੋਈ ਮਨਪਸੰਦ ਦੀ ਕੋਈ ਚੀਜ਼ ਨਹੀਂ ਮਿਲੀ, ਉਹ ਬੜੇ ਗਲਤ ਸਟੈਪ ਚੱਕ ਲੈਂਦੇ ਨੇ। ਸੋ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਕਈ ਐਕਟੀਵਿਟੀਜ਼ ਅਸੀਂ, ਮੋਰ ਓਵਰ ਕਈ ਲੈਕਚਰਸ ਅਸੀਂ ਇਸ ਤਰ੍ਹਾਂ ਦੇ ਇੱਥੇ ਕੰਡਕਟ ਕਰਾਉਂਦੇ ਹਾਂ ਕਿ ਜਿਹਦੇ ਵਿੱਚ ਬੱਚੇ ਨੂੰ ਦੱਸਿਆ ਜਾਂਦਾ ਹੈ ਕਿ ਲਾਈਫ ਨੂੰ ਤੁਸੀਂ ਕਿਵੇਂ ਬੈਟਰ ਢੰਗ ਨਾਲ ਜੀ ਸਕਦੇ ਹੋ। ਜ਼ਰੂਰੀ ਨਹੀਂ ਕਿ ਉਹੀ ਬੱਚੇ ਦੀ ਲਾਈਫ ਵਧੀਆ ਹੋਵੇ ਜੋ ਫਸਟ ਆਉਂਦਾ ਹਮੇਸ਼ਾ।
ਹੂੰ
ਤੁਸੀਂ ਦੇਖੋਗੇ ਕਿ ਜੋ ਬੈਕ ਬੈਂਚਰਸ ਹੁੰਦੇ ਨੇ, ਤਾਂ ਅਕਸਰ ਸੁਣਨ 'ਚ ਆਉਂਦਾ ਕਿ ਉਹ ਆਪਣੀ ਜ਼ਿੰਦਗੀ 'ਚ ਜ਼ਿਆਦਾ ਬਿਹਤਰ ਜੋ ਨੇ ਅਚੀਵਮੈਂਟਸ ਨੇ ਜੋ
ਕਰ ਜਾਂਦੇ ਨੇ।
ਕਰ ਜਾਂਦੇ ਨੇ, ਹਾਸਲ ਕਰ ਜਾਂਦੇ ਨੇ। ਤਾਂ ਇਹ ਬੱਚਿਆਂ ਨੂੰ ਇਸ ਚੀਜ਼, ਅਦਰ ਦੈਨ ਜੇ ਮੈਂ ਗੱਲ ਕਰਾਂ ਬੱਚਿਆਂ ਨੂੰ ਪੜ੍ਹਾਈ ਤਾਂ ਇੱਕ ਸਕੂਲ ਦੇ ਵਿੱਚ ਹੈ ਤਾਂ ਪੜ੍ਹਾਈ ਤਾਂ ਹੋਣੀ ਹੀ ਹੋਣੀ ਹੈ, ਅਦਰ ਦੈਨ ਸਾਰੇ ਤਿਉਹਾਰ ਅਸੀਂ ਇੱਥੇ ਮਨਾਉਂਦੇ ਹਾਂ। ਸੇ ਦੱਸਣ ਵਾਲੀ ਗੱਲ ਇਹ ਹੈ ਕਿ ਉਹ ਤਿਉਹਾਰਾਂ ਦੇ ਵਿੱਚ ਅਤੇ ਜਾਂ ਫਿਰ ਅਸੀਂ ਕਿਸੇ, ਜਿਵੇਂ ਮੈਂ ਤੁਹਾਨੂੰ ਐਗਜ਼ਾਮਪਲ ਦਿੱਤਾ ਡਾਕਟਰ ਏ ਪੀ ਜੇ ਅਬਦੁਲ ਕਲਾਮ ਜੀ, ਬੱਚੇ ਹੀ ਸਰਚ ਕਰਦੇ ਨੇ ਕਿ ਇਹ ਪਰਸਨੈਲਿਟੀ ਕੌਣ ਸੀ, ਕੀ ਕੀ ਉਹਨਾਂ ਨਾਲ ਜ਼ਿੰਦਗੀ 'ਚ ਵਾਪਰਿਆ ਅਤੇ ਕਿਵੇਂ ਉਹ ਅੱਗੇ ਆਏ, ਉਹਨਾਂ ਤੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ। ਸੋ ਬੱਚੇ ਸਰਚ ਕਰਦੇ ਨੇ under the able guidance of their teacher.
ਹੂੰ
ਸੋ ਚਾਰ ਹਾਊਸਿਸ ਨੇ ਸਾਡੇ, ਉਹ ਚਾਰ ਹਾਊਸਿਸ ਨੇ ਜੋ ਹਰ ਮਹੀਨੇ ਹਾਊਸ ਆਪਣੀ ਜ਼ਿੰਮੇਵਾਰੀ ਸੰਭਾਲਦਾ। ਉਸ ਮਹੀਨੇ ਦੇ ਵਿੱਚ ਜੋ ਜੋ ਚਾਹੇ ਕਿਸੇ ਰਾਜਨੇਤਾ ਦਾ ਜਨਮ ਦਿਨ ਹੋਵੇ ਜਾਂ ਉਹਨਾਂ ਦਾ ਕੋਈ ਡੈਥ ਐਨੀਵਰਸਰੀ ਹੋਵੇ, ਉਹਨਾਂ ਦੀਆਂ ਟੀਚਿੰਗਸ ਬਾਰੇ, ਸਾਡੇ ਗੁਰੂ ਸਾਹਿਬਾਨਾਂ ਦੇ ਜਨਮ ਦਿਨ, ਉਹਨਾਂ ਦੇ ਜੋਤੀ ਜੋਤ ਦਿਵਸ ਜਾਂ ਸ਼ਹੀਦੀ ਦਿਵਸ, ਉਹਨਾਂ ਬਾਰੇ ਚਰਚਾ ਕੀਤੀ ਜਾਂਦੀ ਆ ਸਵੇਰ ਦੀ ਸਭਾ ਦੇ ਵਿੱਚ।
ਜਾਣੀ ਜੀ ਪ੍ਰੈਕਟੀਕਲੀ ਕਰਵਾਉਣ ਦੀ ਕੋਸ਼ਿਸ਼ ਕਰਦੇ ਹੋ, ਅਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹਨਾਂ ਚੀਜ਼ਾਂ ਨੂੰ ਟੀਚਰ ਦੇ ਸਹਿਯੋਗ ਦੇ ਨਾਲ ਬੱਚਾ ਆਪ ਕ੍ਰੀਏਟ ਕਰਦਾ, ਮਤਲਬ ਇਹ ਇਸ ਤਰ੍ਹਾਂ ਦੀ ਵਿਧੀ ਦੇ ਰਾਹੀਂ ਤੁਸੀਂ ਬੱਚਿਆਂ ਨੂੰ ਸਿਖਾਉਣ ਦੀ ਜਿਹੜੀ ਹੈਗੀ ਆ ਉਹ ਯਤਨ ਕਰ ਰਹੇ ਹੋ।
ਜੀ। ਜੀ।
ਸਰ, ਗੱਲ ਕਰੀਏ ਤੁਹਾਡੇ ਸਕੂਲ ਨੂੰ ਕਹਿੰਦੇ ਨੇ ਵੀ ਮੈਰਿਟ ਵਾਲੇ ਸਕੂਲ ਦੇ ਨਾਲ ਵੀ ਜਾਣਿਆ ਜਾਂਦਾ, ਕਿੰਨੀਆਂ ਕੁ ਮੈਰਿਟਾਂ ਹੁਣ ਤੱਕ ਹਾਸਲ ਕਰ ਲਈਆਂ?
ਸਰ, ਮੈਰਿਟਸ ਤਾਂ ਬਾਹਰ ਸਾਡੇ ਕੋਲ ਆਨਰ ਬੋਰਡ ਲੱਗਿਆ, ਉਹਦੇ ਵਿੱਚ ਅੱਜ ਤੱਕ ਜਿੰਨੇ ਵੀ ਨੇ ਮੈਰਿਟਸ ਨੇ ਸਭ ਦੇ ਨਾਮ ਲਿਖੇ ਹੋਏ ਨੇ। ਅਤੇ ਬਲੋਕ ਦੇ ਵਿੱਚ ਕਈ ਵਾਰ ਸਾਡੇ ਬੱਚੇ ਫਸਟ ਆਏ ਨੇ, ਚਲੋ ਤਾਂ ਇੱਕ ਛੋਟੀ ਗੱਲ ਹੈ, ਬਟ ਮੈਰਿਟਸ ਨੇ many times the our students have achieved such condition. ਤੋਂ ਰੀਸੈਂਟਲੀ ਮੈਂ ਤੁਹਾਨੂੰ ਦੱਸਿਆ ਵੀ ਦੋ ਹਜ਼ਾਰ ਉੱਨੀ, ਜੋ ਕਿ ਕੋਵਿਡ ਤੋਂ ਜਸਟ ਪਹਿਲਾਂ, ਉਹ ਛੇ ਮੈਰਿਟਸ ਇਕੱਠੀਆਂ ਸੀ, ਜਦੋਂ ਕਿ ਪੂਰੀ ਤਹਿਸੀਲ ਦੇ ਵਿੱਚ ਕੋਈ ਇੱਕ ਮੈਰਿਟ ਵੀ ਨਹੀਂ ਸੀ।
ਹੂੰ
ਤਾਂ ਉਹ ਮੈਂ ਇੱਥੇ ਇਹ ਵੀ ਤੁਹਾਨੂੰ ਜ਼ਰੂਰ ਦੱਸਣਾ ਚਾਹੂੰਗਾ ਕਿ ਉਹ ਛੇ ਦੀਆਂ ਛੇ ਕੁੜੀਆਂ ਨੇ ਜਿਹੜੀਆਂ, ਉਹਨਾਂ ਦੇ ਮਾਂ-ਬਾਪ ਦਾ ਵੀ ਬਹੁਤ ਯੋਗਦਾਨ ਸੀ, ਕਿਉਂਕਿ ਬੱਚਾ ਤਦੇ ਪੜ੍ਹ ਸਕੂਗਾ ਜਦੋਂ ਉਹਨਾਂ ਦੇ ਮਾਂ-ਬਾਪ ਨੇ ਉਹ ਸਕੂਲ ਦੇ ਨਾਲ ਪੂਰਾ ਕੋਆਪਰੇਟ ਕਰਨਗੇ।
ਵੈਰੀ ਗੁੱਡ। ਹੂੰ
ਸੋ ਇੱਥੇ ਕਲਾਸਿਸ ਜਦੋਂ ਲੱਗਦੀਆਂ ਸੀ ਤਾਂ ਮੈਨੂੰ ਯਾਦ ਆ ਕਿ ਗਰਮੀ ਦੇ ਵਿੱਚ ਉਹ ਮਾਂ-ਬਾਪ ਬਾਹਰ ਬੱਚੇ ਨੂੰ ਲੈਣ ਲਈ ਖੜ੍ਹੇ ਰਹਿੰਦੇ ਸੀ ਕਿ ਕਲਾਸ ਓਵਰ ਹੋਏਗੀ, ਅਤੇ ਉਹ ਕਿਉਂਕਿ ਛੁੱਟੀ ਹੋ ਜਾਂਦੀ ਸੀ, ਉਹਨਾਂ ਨੂੰ ਥੋੜ੍ਹੀ ਜਿਹੀ ਛੁੱਟੀ ਲੇਟ ਹੁੰਦੀ ਸੀ।
ਹੂੰ ਹੂੰ
ਸੋ ਨਾਲ ਦੀ ਨਾਲ ਮੈਂ ਜ਼ਰੂਰ ਇੱਥੇ ਕ੍ਰੈਡਿਟ ਦਊਂਗਾ ਕਿ ਉਹਨਾਂ ਬੱਚਿਆਂ ਨੂੰ ਦੇ ਜੋ ਮਾਂ-ਬਾਪ ਨੇ ਉਹ ਬਿਲਕੁਲ ਵਧਾਈ ਦੇ ਪਾਤਰ ਨੇ, ਪਲੱਸ ਉਹਨਾਂ ਦੀ ਐਪਰੀਸੀਏਸ਼ਨ ਬਣਦੀ ਹੈ। ਅਤੇ ਅਦਰ ਜਿਹੜੇ ਦੂਸਰੇ ਬੱਚੇ ਵੀ ਨੇ, ਜਿਹੜੇ ਕਿ ਚਾਹੇ ਦੂਸਰੇ ਸਕੂਲਾਂ 'ਚ ਵੀ ਪੜ੍ਹਦੇ ਨੇ, ਤਾਂ ਇਹ ਮਾਂ-ਬਾਪ ਹੀ ਨੇ ਜੋ ਆਪਣੇ ਬੱਚੇ ਨੂੰ ਸਹੀ ਰਾਹ ਪਾ ਸਕਦੇ ਨੇ, ਕਿਉਂਕਿ ਇੱਕ ਬੱਚਾ ਵਾ ਉਹ ਟੀਚਰ ਨੂੰ ਤਾਂ ਦੇਖਦਾ, ਆਪਣੇ ਮਾਂ-ਬਾਪ ਨੂੰ ਪਹਿਲਾਂ ਦੇਖਦਾ।
ਸਰ, ਇੱਥੇ ਤਾਂ ਮੈਂ ਤੁਹਾਨੂੰ ਨਾ ਮੂੰਹ 'ਤੇ ਤਾਰੀਫ ਨਹੀਂ ਹੈਗੀ ਵੀ ਸਿੱਖਿਆ ਦਾ ਵੈਦ ਆਖੂੰਗਾ, ਸਿੱਖਿਆ ਦਾ ਵੈਦ, ਖਾਨਦਾਨੀ ਸਿੱਖਿਆ ਦਾ ਵੈਦ। ਪਿਤਾ ਪਹਿਲਾਂ ਪਿਤਾ ਜੀ ਨੇ ਚਲਾਇਆ, ਉਹਨਾਂ ਦੇ ਨਾਲ ਨਾਲ ਤੁਸੀਂ ਕੰਮ ਕਰਦੇ ਰਹੇ ਐਜੂਕੇਸ਼ਨ ਦੇ ਵਿੱਚ। ਹੁਣ ਤੁਸੀਂ ਇਹ ਦੱਸੋ ਸਰ, ਜਿਵੇਂ ਤੁਸੀਂ ਮਾਪਿਆਂ ਦੀ ਗੱਲ ਕੀਤੀ ਆ ਵੀ ਵਿਦਿਆਰਥੀ ਦੇ ਸਰਬਪੱਖੀ ਵਿਕਾਸ ਦੇ ਲਈ ਮਾਤਾ ਪਿਤਾ ਦਾ, ਟੀਚਰ ਦਾ, ਸਕੂਲ ਦਾ ਅਤੇ ਨਾਲ ਦੀ ਉਹਦੀ ਜਿਹੜੀ ਲੋਕੈਲਿਟੀ ਅਤੇ ਸੁਸਾਇਟੀ ਆ, ਕਿੰਨਾ ਕੁ ਪ੍ਰਭਾਵ ਪੈਂਦਾ ਇਹਨਾਂ ਗੱਲਾਂ ਦਾ?
ਦੇਖੋ, ਜਿਵੇਂ ਹੁਣ ਮੈਂ ਤੁਹਾਨੂੰ ਕਹਿ ਕੇ ਚੁੱਕਿਆ ਕਿ ਮਾਂ-ਬਾਪ ਨੂੰ ਬੱਚਾ ਦੇਖਦਾ, ਸੋ ਠੀਕ ਹੈ, ਅਸੀਂ ਵੀ ਆਪਣੇ ਮਾਂ-ਬਾਪ ਨੂੰ ਹੀ ਦੇਖਿਆ।
ਹੂੰ Teacher is the second parent.
Obviously ਜਿਹੜੇ ਕਹੇ ਜਾਂਦੇ ਨੇ ਕਿ ਜੋ ਟੀਚਰ ਨੇ, ਅਧਿਆਪਕ ਨੇ, ਉਹ ਸੈਕਿੰਡ ਪੇਰੈਂਟਸ ਕਹੇ ਜਾਂਦੇ ਨੇ। ਬਟ ਹੁਣ ਰਿਸਟ੍ਰਿਕਸ਼ਨਸ ਨੇ ਕੁਛ ਗੌਰਮੈਂਟ ਦੀਆਂ ਨੇ ਕਿ ਜੀ ਬੱਚੇ ਨੂੰ ਕੁਛ ਕਹਿਣਾ ਨਹੀਂ ਬੱਚੇ ਨੂੰ। ਸੋ ਕਿਤੇ ਨਾ ਕਿਤੇ ਚਲੋ ਗੌਰਮੈਂਟ ਗਲਤ ਨਹੀਂ ਕਹਿੰਦੀ, ਬਟ ਸਮਹਾਉ that ਕਿ ਦੇਖਣ 'ਚ ਆਉਂਦਾ ਵਾ, ਕਈ ਕੇਸਿਸ ਨੇ, ਉਹ ਸਰਕਾਰ ਦੇਖਦੀ ਹੈ ਕਿ ਬੱਚੇ ਨੇ ਉਹ ਕੋਈ ਹਲਕਾ ਜਿਹਾ ਉਹਨੂੰ ਘੂਰ ਦਿਓ, ਬੱਚਾ ਕੋਈ ਗਲਤ ਸਟੈਪ ਚੱਕ ਚੱਕ ਲੈਂਦਾ, ਤਾਂ it's better. But ਜ਼ਰੂਰੀ ਹੈ ਕਿ ਮਾਂ ਬਾਪ ਜਿੰਨਾ ਹੱਕ ਬੱਚੇ 'ਤੇ ਰੱਖਦੇ ਨੇ, ਉਨਾ ਹੱਕ ਉਹ ਅਧਿਆਪਕ ਨੂੰ ਵੀ ਦੇਣ। ਬੱਚਾ ਕੀ ਕਰਨਾ ਚਾਹੁੰਦਾ, ਸੋ ਬੱਚੇ ਨੂੰ ਇਸ ਚੀਜ਼ ਦਾ ਚੁਣਾਵ ਕਰ ਦੇਣ ਜਾਂ ਕਰ ਲੈਣ ਦੇਣ ਕਿ ਕਿਉਂਕਿ ਦੇਖਣ 'ਚ ਆਉਂਦਾ ਕਿ ਮਾਂ ਬਾਪ ਫੋਰਸੀਬਲੀ ਉਸ ਨੂੰ ਕੋਈ ਐਸਾ ਸਬਜੈਕਟ, ਐਸੀ ਸਟਰੀਮ ਉਸ ਨੂੰ ਚੋਣ ਕਰਨ ਲਈ ਕਹਿ ਦਿੰਦੇ ਨੇ ਜੋ ਉਸ ਨੂੰ ਉਹ ਨਹੀਂ ਪੜ੍ਹਨਾ ਚਾਹੁੰਦਾ, ਤਾਂ ਭਵਿੱਖ 'ਚ ਇਸ ਦੇ ਨਤੀਜੇ ਨੇ ਜੋ ਉਹ ਮਾੜੇ ਹੁੰਦੇ ਨੇ। ਤਾਂ ਸਮੇਂ ਦਾ ਤਾਂ ਦੇਖੋ ਬਰਬਾਦੀ ਹੁੰਦੀ ਹੈ, ਨਾਲ ਦੀ ਨਾਲ ਬੱਚੇ ਦੇ ਮਨੋਬਲ 'ਤੇ ਜੋ ਇਸ ਦਾ ਅਸਰ ਪੈਂਦਾ ਉਹ ਵੀ ਬਹੁਤ ਬੁਰਾ ਪੈਂਦਾ। ਸੋ ਮੈਂ ਜੋ ਨਵਾਂ ਸੈਸ਼ਨ ਹੁਣ ਸ਼ੁਰੂ ਹੋਣ ਜਾ ਰਿਹਾ, ਤਾਂ ਕਈ ਸਕੂਲਸ ਦੇ ਵਿੱਚ ਤਾਂ ਹਾਲੇ ਐਗਜ਼ਾਮੀਨੇਸ਼ਨਸ ਚੱਲ ਹੀ ਰਹੀਆਂ ਨੇ। ਸਾਡੇ ਕੋਲ ਇੱਥੇ ਬੋਰਡ ਐਗਜ਼ਾਮੀਨੇਸ਼ਨ ਚੱਲ ਰਹੀਆਂ ਨੇ ਜੋ ਕਿ ਚਾਰ ਅਪ੍ਰੈਲ ਨੂੰ ਖਤਮ ਹੋਣੀਆਂ ਨੇ। ਤਾਂ ਸਾਡੇ ਸਕੂਲ ਦਾ ਜੋ ਨਤੀਜਾ ਹੈ ਉਹ ਛੱਬੀ ਤਰੀਕ ਨੂੰ ਅਸੀਂ ਐਲਾਨ ਦੇਣਾ ਹੈ। ਤਾਂ ਛੱਬੀ ਤੋਂ ਜੋ ਨੇ ਅਸੀਂ ਦਾਖਲੇ ਸ਼ੁਰੂ ਕਰ ਰਹੇ ਹਾਂ। ਮੈਂ ਇੱਥੇ ਸਮੂਹ ਇਲਾਕੇ ਦੇ ਨਿਵਾਸੀਆਂ ਨੂੰ ਇਹ ਇੱਥੋਂ ਜੀ ਮੈਂ ਸੱਦਾ ਦਿੰਦਾ ਕਿ ਉਹ ਇਸ ਸਕੂਲ ਦੇ ਵਿੱਚ ਵਿਜ਼ਿਟ ਜ਼ਰੂਰ ਕਰਨ ਅਤੇ ਇੱਥੇ ਜੋ ਡੈਡੀਕੇਟਿਡ ਸਟਾਫ ਨੇ, ਜੋ ਸਾਡੇ ਕੁਆਲੀਫਾਈਡ ਸਟਾਫ ਨੇ, ਉਹਨਾਂ ਨਾਲ ਇੰਟਰੈਕਟ ਕਰਨ ਅਤੇ ਇੱਥੇ ਆਪਣਾ ਬੱਚਾ ਉਹ ਦਾਖਲ ਕਰਨ। ਅਤੇ ਇੱਕ ਵਾਰ ਇਸ ਲਈ ਮੈਂ ਫੇਰ ਸਭ ਨੂੰ ਇਸ ਲਈ ਹਾਰਦਿਕ ਸੱਦਾ ਦਿੰਦਾ। ਸਾਡੇ ਕੋਲੇ ਜੋ ਹੈ ਇਹ ਸਕੂਲ ਵਿੱਦਿਆ ਦੇ ਖੇਤਰ 'ਚ ਤਾਂ ਅੱਵਲ ਹੈ ਹੀ, ਨਾਲ ਅਸੀਂ ਜੋ ਹੈ ਵਾਤਾਵਰਨ ਨੂੰ ਲੈ ਕੇ ਵੀ ਸਾਡੇ ਸਕੂਲ ਦੇ ਬੱਚੇ ਨੇ ਜੋ ਉਹ ਡਿਫਰੈਂਟ ਡਰਾਈਵਸ ਦੇ they organize certain the plantation campaign ਅਤੇ ਕਲੀਨਲੀਨੈਸ ਅਵੇਅਰਨੈਸ ਦੇ ਲਈ ਉਹ ਕੈਂਪੇਨ ਕਰਦੇ ਨੇ। ਅਤੇ ਸਕੂਲ ਜੋ ਹੈ ਅਦਰ then ਜੋ ਹੈ ਇਹਨਾਂ ਕੈਂਪੇਨਸ ਦੇ, ਉਹ ਐਡਮਿਸ਼ਨਸ ਦੇ ਵਿੱਚ ਬੱਚਿਆਂ ਦੇ ਲਈ ਜੋ ਖਾਸ ਜੋ ਅਸੀਂ ਕਹਿ ਦਈਏ ਕਿ ਜੋ ਯੋਗਦਾਨ ਸਮਾਜ 'ਚ, ਤਾਂ ਕਿ ਕੋਈ ਬੱਚਾ ਜੋ ਹੈ ਉਹ ਬਿਨਾਂ ਸਿੱਖਿਆ ਤੋਂ, ਬਿਨਾਂ ਸ਼ਿਕਸ਼ਾ ਤੋਂ ਨਾ ਰਹੇ, ਅਸੀਂ ਉਹਨਾਂ ਬੱਚਿਆਂ ਦੇ ਲਈ ਕੋਈ ਵੀ ਦਾਖਲਾ ਜਾਂ ਕੋਈ ਅਦਰ ਫੰਡ ਉਹ ਨਹੀਂ ਰੱਖਿਆ ਜੋ ਕਿ ਚਿਲਡਰਨ ਨੇ ਆਫ ਸਿੰਗਲ ਪੇਰੈਂਟ। ਅਤੇ ਦੂਸਰਾ, ਜੇ ਕੋਈ ਸਿੰਗਲ ਡਾਟਰ ਹੈ ਕਿਸੇ ਦੀ, ਉਹਨੂੰ ਵੀ ਐਡਮਿਸ਼ਨ ਦੇ ਵਿੱਚ ਜੋ ਹੈ ਉਹ ਐਡਮਿਸ਼ਨ ਫੰਡ ਮਾਫ ਹੈ।
ਸਾਡੇ ਨਾਲ ਪ੍ਰਿੰਸੀਪਲ ਪ੍ਰੀਤੀਸ਼ ਗੁਸਾਈਂ ਜੀ ਜੁੜੇ, ਜਿਨ੍ਹਾਂ ਨੇ ਅਧਿਆਪਕ ਦਾ ਰੋਲ, ਮਾਪਿਆਂ ਦਾ ਰੋਲ ਅਤੇ ਸਮਾਜ ਦਾ ਰੋਲ, ਬੱਚੇ ਦੇ ਸਰਬਪੱਖੀ ਵਿਕਾਸ ਦੀਆਂ ਗੱਲਾਂ, ਐਜੂਕੇਸ਼ਨ ਦੀਆਂ ਗੱਲਾਂ ਅਤੇ ਜਿਹੜੀਆਂ ਇਹਨਾਂ ਦੀਆਂ ਸਕੂਲ ਦੀਆਂ ਪ੍ਰਾਪਤੀਆਂ ਨੇ, ਅਹਿਮ ਪ੍ਰਾਪਤੀਆਂ, ਭਾਵੇਂ ਕਿ ਉਹ ਮੈਰਿਟ ਦੇ ਵਿੱਚ ਬੱਚਿਆਂ ਨੇ ਮੱਲਾਂ ਮਾਰੀਆਂ ਹੋਣ, ਖੇਡਾਂ ਦੇ ਵਿੱਚ ਮੱਲਾਂ ਮਾਰੀਆਂ ਹੋਣ, ਜਾਂ ਵਾਤਾਵਰਨ ਨੂੰ ਸੰਭਾਲਣ ਦੀ ਗੱਲ ਆ ਉਹ ਕੀਤੀ ਹੋਵੇ, ਜਾਂ ਇਹਨਾਂ ਦੇ ਜਿਹੜੇ ਸਕੂਲ ਤੋਂ ਪੜ੍ਹੇ, ਕਿਉਂਕਿ ਇਹ ਇੱਕ ਪੁਰਾਣੀ ਚੱਲਦੀ ਸੰਸਥਾ ਜਿੱਥੇ ਕਿ ਇੱਥੇ ਦੇ ਬੱਚਿਆਂ ਨੇ ਕੈਨੇਡਾ, ਅਮੈਰੀਕਾ, ਵੱਡੇ ਮੁਲਕਾਂ ਦੇ ਵਿੱਚ ਵੱਡੇ ਬਿਜ਼ਨਸ ਸੈਟਲ ਕੀਤੇ ਨੇ, ਸਰਕਾਰੀ ਵਿਭਾਗਾਂ ਦੇ ਵਿੱਚ ਇਹ ਨੌਕਰੀਆਂ ਦੇ ਉੱਤੇ ਲੱਗੇ ਹੋਏ ਨੇ। ਵੱਡੀਆਂ ਵੱਡੀਆਂ ਮਣਾਮੱਤੀ ਦੇਣ ਆ ਇਸ ਸੰਸਥਾ ਦੀ। ਅਤੇ ਇਹ ਵਿਚਾਰਾਂ ਪ੍ਰਿੰਸੀਪਲ ਸਾਹਿਬ ਨੇ ਸਾਡੇ ਨਾਲ, ਸਾਡੇ ਜਿੰਨੇ ਵੀ ਸਾਡੇ ਵਿਊਅਰਸ ਨੇ, ਸਾਡੇ ਦੇਖਣ ਵਾਲੇ ਨੇ Desh Duniya ਚੈਨਲ ਨੂੰ, ਉਹਨਾਂ ਨਾਲ ਸਾਂਝੀਆਂ ਕੀਤੀਆਂ। ਮੈਂ ਇਹਨਾਂ ਵਿਚਾਰਾਂ 'ਤੇ, ਇਹਨਾਂ ਦੀ ਵਿਚਾਰਾਂ ਦੀ ਸਾਂਝ 'ਤੇ, ਐਜੂਕੇਸ਼ਨ ਨੂੰ ਪ੍ਰਮੋਟ ਕਰਨ 'ਤੇ, ਬੱਚਿਆਂ ਨੂੰ ਦਿੱਤੀਆਂ ਸਿੱਖਿਆਵਾਂ 'ਤੇ ਅਤੇ ਸਕੂਲ ਵੱਲੋਂ ਕਹਿੰਦੇ ਹੁੰਦੇ ਨੇ ਨਾ ਵੀ ਜਿਹੜੀ ਐਜੂਕੇਸ਼ਨ ਹੈ ਬਹੁਤ ਵੱਡਾ ਦਾਨ ਆ, ਇਹਦੀਆਂ ਸਾਰੀਆਂ ਗੱਲਾਂ ਜੋ ਤੁਸੀਂ ਸਾਡੇ ਨਾਲ ਵਿਚਾਰਾਂ ਸਾਂਝੀਆਂ ਵਿੱਦਿਆ ਨੂੰ ਲੈ ਕੇ ਕੀਤੀਆਂ, ਮੈਂ ਉਹਨਾਂ 'ਤੇ ਤੁਹਾਡਾ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦਾ ਅਤੇ ਆਪ ਸਭ ਨੂੰ ਇੱਕ ਵਾਰ ਫੇਰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।
ਵਿਸਾਖੀ ਦੀਆਂ ਵੀ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਨੇ ਪ੍ਰਿੰਸੀਪਲ ਸਾਹਿਬ ਨੇ। ਅਤੇ ਇਸੇ ਤਰ੍ਹਾਂ ਦੀ ਤੁਹਾਡੇ ਨਾਲ ਵਧੀਆ ਸ਼ਖਸੀਅਤ ਨੂੰ, ਜਿਨ੍ਹਾਂ ਨੇ ਮਤਲਬ ਆਪਦੇ ਜੀਵਨ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ, ਚਾਹੇ ਉਹ ਐਜੂਕੇਸ਼ਨ ਹੋਵੇ, ਸਮਾਜ ਦੇ ਵਿੱਚ ਵੱਡੇ ਉਪਰਾਲੇ ਕੀਤੇ ਹੋਣ, ਰਾਜਨੀਤਿਕ ਦੇ ਵਿੱਚ ਵੱਡੇ ਉਪਰਾਲੇ ਹੋਣ, ਕੋਈ ਵੀ ਜੋ ਸ਼ਖਸੀਅਤ ਆ ਉੱਚੇ ਲੈਵਲ ਦੀ ਜਿਹੜੀ ਬੜੀ ਸਖਤ ਮਿਹਨਤ ਦੇ ਨਾਲ ਇਹ ਅੱਗੇ ਆਈ ਆ, ਇਸ ਤਰ੍ਹਾਂ ਦੀਆਂ ਜਿਹੜੀਆਂ ਇੰਟਰਵਿਊਸ ਨੇ ਅਤੇ ਉਹਨਾਂ ਪ੍ਰਮੁੱਖ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਵਾਉਂਦੇ ਰਹਾਂਗੇ। ਜਦ ਤੱਕ ਤੁਸੀਂ ਮਨਪ੍ਰੀਤ ਰੰਦਿਓ ਨੂੰ ਇਜਾਜ਼ਤ ਦੇਣਾ ਅਤੇ ਦੇਖਦੇ ਰਹਿਣਾ Desh Duniya ਚੈਨਲ।